ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਜਾਣਾਂਗੇ ਮਿੱਟੀ ਦਾ pH ਪ੍ਰਬੰਧਨ। ਮਿੱਟੀ ਦੇ pH ਨੂੰ ਵੀ ਆਪਣੇ ਸਰੀਰ ਦੇ ਬਲੱਡ ਪ੍ਰੈਸ਼ਰ ਦੇ ਵਾਂਗ ਸੰਤੁਲਿਤ ਰੱਖੋ, ਕਿਉਂਕਿ ਮਿੱਟੀ ਦਾ pH ਪੌਦਿਆਂ ਦੀ ਸਮੁੱਚੀ ਸਿਹਤ ਨੂੰ ਸਿੱਧਾ ਪ੍ਰਭਾਵਿਤ ਕਰਦਾ ਹੈ। ਇਸ ਦੇ ਮੁੱਖ ਕਾਰਨ: ਮਿੱਟੀ ਦੇ ਉੱਚ pH ਤੇ ਜ਼ਿੰਕ ਅਤੇ ਫਾਸਫੋਰਸ ਵਰਗੇ ਜ਼ਰੂਰੀ ਪੌਸ਼ਟਿਕ ਤੱਤਾਂ ਦੀ ਕਮੀ ਹੋ ਜਾਂਦੀ ਹੈ, ਜਿਸ ਨਾਲ ਪੌਦੇ ਦਾ ਵਿਕਾਸ ਕਮਜ਼ੋਰ ਹੁੰਦਾ ਹੈ ਅਤੇ ਉਪਜ ਵੀ ਘਟ ਜਾਂਦੀ ਹੈ। ਮਿੱਟੀ ਦਾ pH ਉੱਚ ਹੋਣ ਤੇ ਪੌਦੇ ਸਿਰਫ 30% ਖਾਦ ਹੀ ਸੋਖਦੇ ਹਨ, ਜਿਸ ਦੇ ਨਤੀਜੇ ਵਜੋਂ ਕੁਸ਼ਲਤਾ ਘੱਟ ਹੁੰਦੀ ਹੈ ਅਤੇ ਨਿਵੇਸ਼ ਦੀ ਵੀ ਕਾਫੀ ਬਰਬਾਦੀ ਹੁੰਦੀ ਹੈ। ਬੂਟਿਆਂ ਦੇ ਲਈ ਸਹੀ pH 6 ਤੋਂ 7 ਦੇ ਵਿਚਕਾਰ ਹੁੰਦਾ ਹੈ, ਜਿਹੜਾ ਕਿ ਪੌਦਿਆਂ ਦੇ ਸਿਹਤਮੰਦ ਵਿਕਾਸ ਨੂੰ ਯਕੀਨੀ ਬਣਾਉਂਦਾ ਹੈ। ਹੁਣ ਆਓ ਜਾਣਦੇ ਹਾਂ ਮਿੱਟੀ pH ਪ੍ਰਬੰਧਨ ਲਈ ਨਿਵੇਸ਼ ਦੇ ਲਾਭ। ਸਭ ਤੋਂ ਪਹਿਲਾਂ, pH ਪ੍ਰਬੰਧਨ ਲਈ ਫਾਸਫੋਰਿਕ ਐਸਿਡ 15 ਲੀਟਰ ਦਾ ਖਰਚ ਸਿਰਫ ₹1000 ਪ੍ਰਤੀ ਏਕੜ ਹੈ, ਪਰ ਇਸ ਦੇ ਅਨੇਕਾਂ ਲਾਭ ਹਨ। ਸਭ ਤੋਂ ਪਹਿਲਾਂ, ਖਾਦ ਦੀ ਬਚਤ। ਲਗਭਗ 5 ਤੋਂ 10% ਪ੍ਰਤੀ ਏਕੜ ਦੀ ਖਾਦ ਦੀ ਬਚਤ ਹੁੰਦੀ ਹੈ। ਝਾੜ ਵਿੱਚ ਵਾਧਾ। ਲਗਭਗ 2 ਤੋਂ 3% ਝਾੜ ਵਿੱਚ ਵਾਧਾ ਵੀ ਹੁੰਦਾ ਹੈ। ਸਿਰਫ ਇਸ ਨਾਲ ਪੈਸੇ ਦੀ ਬਚਤ ਹੀ ਨਹੀਂ ਹੁੰਦੀ, ਸਗੋਂ ਫਸਲ ਨੂੰ ਮਿਲੇ ਬਿਹਤਰ ਪੋਸ਼ਣ, ਜੜ੍ਹਾਂ ਹੋਣ ਮਜ਼ਬੂਤ ਅਤੇ ਫਸਲ ਰਹੇ ਸਿਹਤਮੰਦ। ਹੁਣ ਆਪਾਂ ਇਸ ਗੱਲ ਨੂੰ ਸਮਝੀਏ, ਜੇਕਰ pH ਸਹੀ ਹੋਵੇਗਾ ਤਾਂ ਫਸਲ ਵੀ ਸਿਹਤਮੰਦ ਹੋਵੇਗੀ। ਅੱਜ FarmOji ਦੇ ਫੰਡੇ ਵਿੱਚ ਅਸੀਂ ਜਾਣਿਆ ਮਿੱਟੀ pH ਪ੍ਰਬੰਧਨ ਦੇ ਮਹੱਤਵਪੂਰਨ ਫਾਇਦੇ। ਜਦੋਂ pH ਜ਼ਿਆਦਾ ਹੁੰਦਾ ਹੈ ਤਾਂ ਖਾਦ ਘੱਟ ਅਸਰ ਕਰਦੀ ਹੈ, ਜਿਵੇਂ ਕਿ ਸਰੀਰ ਨੂੰ ਦਵਾਈ ਬਿਲਕੁਲ ਵੀ ਅਸਰ ਨਹੀਂ ਕਰਦੀ। ਬਿਜਾਈ ਤੋਂ ਪਹਿਲਾਂ pH ਦੀ ਜਾਂਚ ਕਰਨਾ ਓਨਾ ਹੀ ਮਹੱਤਵਪੂਰਨ ਹੈ ਜਿੰਨਾ ਕਿ ਇਲਾਜ ਤੋਂ ਪਹਿਲਾਂ BP ਨੂੰ ਮਾਪਣਾ। pH ਨੂੰ ਬਿਹਤਰ ਬਣਾਉਣ ਦੇ ਲਈ ਖਾਦਾਂ, ਗੰਧਕ, ਕੈਲਸ਼ੀਅਮ ਜਾਂ ਵਾਤਾਵਰਣ ਅਨੁਕੂਲ ਜੈਵਿਕ ਪਦਾਰਥਾਂ ਦੀ ਵਰਤੋਂ ਕਰੋ, ਪਰ ਪਹਿਲਾਂ HyFarm company ਦੇ ਖੇਤੀ ਸਲਾਹਕਾਰ ਨਾਲ ਸਲਾਹ ਜ਼ਰੂਰ ਕਰੋ। ਧੰਨਵਾਦ।